ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਤੋਂ ਜੀ। ਤੇ ਅੱਜ ਇਹ ਵੀਡੀਓ ਜਿਹੜੀ ਹੋਣ ਵਾਲੀ ਹੈ ਜੀ, ਇਹ 'ਚ ਤੋਕੜ ਗਾਈਆਂ ਤੇ ਇਹਨਾਂ ਦੇ ਵਿੱਚੋਂ ਕੁਝ ਗਾਈਆਂ ਦੇ ਟੀਕਾ ਵੀ ਭਰਿਆ ਹੋਇਆ ਅਗਲੇ ਸੂਏ ਵਾਸਤੇ। ਤੇ ਆਪਾਂ ਡਿਟੇਲ ਲਵਾਂਗੇ ਬਾਈ ਤੋਂ ਤੇ ਐਡਰੈਸ ਕਨਫਰਮ ਕਰਾਂਗੇ ਬਾਈ ਦਾ। ਤੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਦੇਖ ਰਹੇ ਵੀਡੀਓ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਆਓ ਜੀ, ਕਰੀਏ ਵੀਡੀਓ ਨੂੰ ਸ਼ੁਰੂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਥੋੜਾ ਉੱਚੀ ਬੋਲਿਓ ਬਾਈ। ਹਾਂਜੀ ਬਾਈ, ਆਪਣਾ ਐਡਰੈਸ ਪਹਿਲਾਂ ਕਨਫਰਮ ਕਰ ਦਿਓ।
ਬਾਈ, ਪਿੰਡ ਆਪਣਾ ਗੰਗਾ ਹੈ, ਜ਼ਿਲ੍ਹਾ ਬਠਿੰਡਾ ਹੈ।
ਹਾਂਜੀ। ਹਾਂਜੀ।
ਫੋਨ ਨੰਬਰ ਆਪਣਾ ਚੁਰਾਨਵੇਂ ਸੱਤ ਸਤਾਸੀ ਪੰਝੱਤਰ ਚਾਰ ਸਤਾਸੀ।
ਹਾਂਜੀ। ਪੰਝੱਤਰ ਚਾਰ ਠੀਕ
ਸਤਾਸੀ, ਨੌਂ ਚਾਰ ਸੱਤ ਅੱਠ ਸੱਤ ਸੱਤ ਪੰਜ ਚਾਰ ਅੱਠ ਸੱਤ।
ਠੀਕ ਹੈ, ਤੇ ਆਪਣਾ ਨਾਮ ਵੀ ਦੱਸ ਦਿਓ।
ਜਸਕਰਨ ਮੇਰਾ ਨਾਮ ਹੈ ਵੀਰ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਬਾਈ, ਆਪਾਂ ਕਿਹੜੇ ਕਿਹੜੇ ਗਾਈਆਂ ਤੇ ਕਿੰਨੀਆਂ ਵਿਕਾਊ ਆਪਣੇ ਕੋਲ ਅੱਜ?
ਤਿੰਨ ਗਾਈਆਂ ਆਪਣੇ ਕੋਲੇ, ਤਿੰਨੇ ਗਾਈਆਂ ਸੇਲ ਤੇ ਨੇ, ਤਿੰਨੇ ਤੋਕੜਾਂ ਨੇ।
ਹਾਂਜੀ। ਠੀਕ ਹੈ। ਠੀਕ ਹੈ।
ਦੋਵਾਂ ਦੇ ਟੀਕਾ ਏ ਆਈ ਹੋਈ ਵੀ ਹੈ, ਅਠਾਈ ਅਠਾਈ ਦਿਨ ਹੋ ਗਏ, ਬਟ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਹੈ। ਠੀਕ ਹੈ ਜੀ। ਤੇ ਆਪਾਂ ਖਾਲੀ ਕਹਿ ਕੇ ਦੇਵੇਂ, ਚੈੱਕ ਪਾਸ ਹੀ ਨੇ ਆ ਰਹੀਆਂ ਹਨਾ?
ਹਾਂ, ਆਪਾਂ ਖਾਲੀ ਕਹਿ ਕੇ ਦੇਵਾਂਗੇ। ਹਾਂ, ਠੀਕ ਹੈ ਨਾ।
ਠੀਕ ਹੈ।
ਇਹ ਦੋ ਪਹਿਲਣ ਗਾਈਆਂ, ਠੀਕ ਨਹੀਂ, ਤੇ ਇੱਕ ਦੂਜੇ ਸੂਏ ਵੈੜ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਤੇ ਦੋਸਤੋ, ਮਿਲਕਿੰਗ ਇਹਨਾਂ ਦੀ ਚੱਲ ਰਹੀ ਹੈ ਤੇ ਇਹ ਮਸ਼ੀਨ ਨਾਲ ਵੀ ਮਿਲਕਿੰਗ ਕਰਾਉਂਦੀਆਂ ਤੇ ਹੱਥੀਂ ਵੀ ਚੋ ਲੈਂਦੇ ਬਾਈ ਹੋਰੀ। ਠੀਕ ਹੈ ਨਾ? ਤੇ ਹਾਂਜੀ, ਸ਼ੁਰੂ ਆਪਾਂ ਕਿਹੜੀ ਗਾਂ ਤੋਂ ਕਰਾਂਗੇ ਬਾਈ?
ਇਹ ਤਾਂ ਚਾਲੀ।
ਠੀਕ ਹੈ ਜੀ। ਹਾਂਜੀ ਬਾਈ ਜਸਕਰਨ, ਇਹਦਾ ਕੀ ਡਿਟੇਲ ਹੈ?
ਇਹ ਪਹਿਲਾ ਸੂਆ ਬਾਈ ਜੀ, ਇਹ ਸੂਈ ਵੀ ਨੇ ਆਪਣੇ ਕੋਲੇ ਤੇਈ ਚੌਵੀ ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਪਰ ਹੁਣ ਇਹ ਚੌਦਾਂ ਪੰਦਰਾਂ ਕਿਲੋ ਦੁੱਧ ਤੇ ਇਹ, ਹਾਂ, ਇਹਦੀ ਚੁਆਈ ਹੋ ਗਈ ਬਾਈ ਜੀ।
ਦੋਸਤ, ਤੇ ਹੁਣ ਇਹ ਖਾਲੀ ਕੀਤੀ ਬਾਈ? ਚਵਾਈ ਹੋ ਚੁੱਕੀ ਹੈ ਹਨਾ? ਇੱਕ ਦੋਸਤੋ, ਮਿਲਕਿੰਗ ਇਹਦੀ ਹੋ ਚੁੱਕੀ ਹੈ ਤੇ ਥਣ ਲੇਵੇ ਦੀ ਬਹੁਤ ਸੋਹਣੀ ਵੈੜ ਹੈ।
ਹਾਂਜੀ, ਇਹ ਚੁਆਈ ਹੋ ਗਈ ਇਹਦੀ। ਹਾਂਜੀ,
ਤੇ ਬਾਕੀ ਪਹਿਲੇ ਸੂਏ ਸੂਈ ਹੈ ਤੇ ਦੂਜੇ ਵਾਸਤੇ ਇਹਦੀ ਏਆਈ ਹੋ ਚੁੱਕੀ ਹੈ। ਠੰਡੀ ਸੀਲ ਹੈ।
ਸਾਰੀਆਂ ਪਹਿਲਣਾ ਬਾਈ, ਠੰਡੀਆਂ ਸੀਲ ਹੈ, ਕੋਈ ਚੱਕਰ ਨਹੀਂ, ਚਾਹੇ ਮਗਰ ਦੇ ਹੱਥ ਮਾਰੀ ਜਾਓ, ਕੋਈ ਚੱਕਰ
ਤੇ ਬਾਕੀ ਬਾਈ ਥਣ ਥੁਣੇ ਦੇ ਬਰਾਬਰ ਹੈ, ਕੋਈ ਵਾਧ ਘਾਟ ਕਿਸੇ ਥਣ ਦੀ?
ਨਹੀਂ ਜੀ।
ਠੀਕ ਹੈ ਨਾ, ਕਲੀਅਰ ਹੈ।
ਸਾਰੇ ਥਾਣ ਇੱਕੋ ਜਿਹਾ ਚਾਰ।
ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਦੋਸਤੋ, ਤਸੱਲੀ ਤੁਸੀਂ ਆਪ ਕਰਨੀ ਆ ਕੇ। ਵੀਡੀਓ ਇੱਕ ਜਰੀਆ ਹੁੰਦੀ ਹੈ ਪਸ਼ੂ ਦਿਖਾਉਣ ਦਾ ਤੇ ਤੁਹਾਨੂੰ ਐਡਰੈਸ ਦੇਣ ਦਾ। ਤੇ ਇਹਦਾ ਬਾਈ ਮੁੱਲ ਆਪਾਂ ਕੀ ਕਰਦੇ ਆਂ?
ਕੋਈ ਮੰਗਦੇ ਤਾਂ ਪੰਜਾਹ ਹਜ਼ਾਰ ਹੈ, ਬਟ ਮੌਕੇ ਤੇ ਆ ਕੇ ਮਾਨ ਤਾਨ ਕਰਦੇ ਆ ਖੁੱਲ੍ਹਾ ਦੁੱਧ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ। ਚਲੋ ਦੋਸਤੋ, ਇਹ ਗਾਂ ਦਾ ਮੁੱਲ ਬਾਈ ਨੇ ਕੀਤਾ ਪੰਤਾਲੀ ਹਜ਼ਾਰ। ਪਹਿਲਣ ਵਹਿੜ ਹੈ ਤੇ ਇੱਕ ਮਹੀਨਾ ਹੋ ਗਿਆ ਇਹਦੀ ਏਆਈ ਹੋਈ ਨੂੰ ਦੂਸਰੇ ਸੂਏ ਵਾਸਤੇ। ਦੁੱਧ ਚੌਦਾਂ ਪਲੱਸ ਦੱਸ ਰਿਹਾ ਬਾਈ। ਤੇ ਅਗਲੀ ਵਹਿੜ ਦਾ ਬਾਈ?
ਇਹ ਵੀ ਪਹਿਲਣ ਬੈੜ ਹੈ ਜੀ।
ਇਹ ਵੀ ਪਹਿਲੇ ਸੂਏ ਹੈ।
ਹਾਂਜੀ, ਦੁੱਧ ਇਹਨੇ ਵੀ ਉਨਾ ਹੀ ਦਿੱਤਾ ਹੈ।
ਠੀਕ ਹੈ।
ਹਾਂਜੀ, ਤੇ ਇਹਨੇ ਵੀ ਦੁੱਧ ਤੇ ਇਹਦੇ ਕੋਲੇ ਬਾਈ ਬਾਈ ਤੇਈ ਤੇਈ ਲੀਟਰ ਸੀਗੇ ਕੰਡੇ ਵਾਲਾ।
ਜਿਸ ਕਾਰਨ ਸੱਜਣਾ ਦਾ ਦੁੱਧ ਕਿੰਨਾ ਸੀ ਇਹਨਾਂ ਦਾ? ਠੀਕ ਹੈ। ਠੀਕ ਹੈ, ਯਾਨੀ ਵੀਹ ਪਲੱਸ ਹੀ ਹੈ ਸਾਰੀਆਂ।
ਹਾਂਜੀ ਹਾਂਜੀ, ਵੀਹ ਪਲੱਸ ਸਾਰੀਆਂ ਨੇ ਦਿੱਤਾ ਜੀ।
ਠੀਕ ਹੈ।
ਹਾਂਜੀ, ਤੇ ਇਹ ਪਹਿਲਾ ਸੂਆ ਸੂਈ ਹੈ ਇਹ, ਏ ਆਈ ਇਹਦੀ ਵੀ ਹੋਈ ਵੀ ਹੈ।
ਹਾਂਜੀ। ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਦੀ ਆਈ ਹੋਈ ਨੂੰ?
ਇਹਦੀ ਏ ਆਈ ਨੂੰ ਸਤਾਈ ਅਠਾਈ ਦਿਨ ਹੋਏ ਆ ਜੀ।
ਠੀਕ ਹੈ, ਯਾਨੀ ਚੈੱਕ ਪਾਸ ਨਹੀਂ ਆਉਂਦੀਆਂ ਹਨਾ?
ਹਾਂਜੀ, ਚੈੱਕ ਵਾਲੇ ਕੋਈ ਨਹੀਂ, ਚੈੱਕ ਪਾਸ ਕੋਈ ਨਹੀਂ ਜੀ, ਆਪਾਂ ਖਾਲੀ ਕਹਿ ਕੇ ਦੇਵਾਂਗੇ ਆਪਾਂ ਖਾਣ ਲੈ ਕੇ ਦੀਆਂ ਸਾਰੀਆਂ ਗਾਈਆਂ ਸਾਫ ਆ ਬਾਈ, ਸਾਰੀਆਂ ਠੰਡੀਆਂ ਸੀਲ ਹੈ, ਕੋਈ ਆਇਆ ਨਹੀਂ।
ਠੀਕ ਹੈ ਜੀ। ਤੇ ਥਣ ਲੇਵੇ ਦੀ ਇਹ ਵੀ ਕਲੀਅਰ ਹੈ ਹਨਾ? ਹਾਂ, ਠੀਕ ਹੈ। ਦੋਸਤੋ, ਮਿਲਕਿੰਗ ਇਹਨਾਂ ਦੀ ਹੋ ਚੁੱਕੀ ਹੈ।
ਹਾਂਜੀ, ਨਾਲੇ ਮਿਲਕਿੰਗ ਤੋਂ ਬਾਅਦ ਤਾਂ ਗਾਂ ਵੈਸੇ ਨਹੀਂ ਹੱਥ ਲਵਾਉਂਦੀਆਂ, ਤੇ ਇਹ ਕੋਈ ਚੱਕਰ ਨਹੀਂ ਬਾਈ, ਜਿਵੇਂ ਮਰਜ਼ੀ ਬੈਠ ਕੇ ਚੋਈ ਚੱਲੋ।
ਹਾਂਜੀ, ਹਾਂ, ਠੀਕ ਹੈ ਨਾ।
ਹਾਂਜੀ
ਬਾਕੀ ਫੋੜ ਸ਼ਾਂਕ ਕੁਛ ਨਹੀਂ ਹੈ, ਚਾਰ ਚਾਰ ਥਣ ਕਲੀਅਰ ਹੈ ਗਾਂਆਂ 'ਚ।
ਹਾਂਜੀ,
ਤੇ ਬਾਈ ਤੀਸਰੀ ਦੀ ਇਹਦਾ ਮੁੱਲ ਕੀ ਆਪਾਂ ਕਰਦੇ ਹਾਂ?
ਪਰ ਰੇਟ ਇਹਦਾ ਵੀ ਉਹੀ ਹੈ ਬਾਈ, ਮਾਨ ਤਾਨ ਖੁੱਲਾ ਕਰਾਂਗੇ ਤੇ ਬਾਕੀ ਆਇਆ ਵੀ ਚਲ ਕੋਈ ਗੱਲ ਨਹੀਂ, ਥੋੜਾ ਮਾਨ ਤਾਨ ਕਰਾਂਗੇ ਇਹਨੂੰ ਜਿੰਨਾ ਤੁਸੀਂ ਕਹੋਗੇ।
Same ਹੀ ਰੇਟ ਹੈ। ਠੀਕ ਹੈ, ਠੀਕ ਹੈ ਜੀ, ਚਲੋ ਮਿਹਰਬਾਨੀ ਜੀ।
ਹਾਂਜੀ, ਚਲੋ ਚੱਲ ਚੱਲ।
ਤੇ ਅਗਲੇ ਹੀ
ਇਹ ਦੂਜਾ ਸੂਆ ਸੂਈ ਹੈ ਜੀ।
ਇਹ ਦੂਸਰਾ ਸੂਈ ਹੈ ਤੇ ਇਹ ਆਈ ਅੱਗੇ ਵਾਸਤੇ ਦੀ
ਹਾਂਜੀ, ਇਹ ਆਈ ਇਹਦੀ ਕੀਤੀ ਨਹੀਂ ਜੀ।
ਹਜੇ ਹੋਈ ਨਹੀਂ ਜੀ।
ਨਹੀਂ, ਇਹ ਆਈ ਕੀਤੀ ਨਹੀਂ ਤੇ ਐਵੇਂ ਗੱਪ ਮਾਰਨ ਕੋਈ ਫਾਇਦਾ ਨਹੀਂ ਬਾਈ, ਹਨਾ।
ਹਾਂਜੀ ਹਾਂਜੀ ਹਾਂ ਹਾਂ
ਹਾਂਜੀ, ਇਹਦੇ ਥੱਲੇ ਵੀ ਬਈ ਚੌਦਾਂ ਪੰਦਰਾਂ ਕਿਲੋ ਦੁੱਧ ਹੈ ਹੁਣ ਐਟ ਏ ਟਾਈਮ, ਤਿੰਨਾਂ ਥੱਲੇ ਚੌਦਾਂ ਪੰਦਰਾਂ ਲੀਟਰ ਤਿਆਰ ਹੈ, ਕੰਡੇ ਵਾਲਾ ਦੁੱਧ ਹੈ ਜੀ।
ਠੀਕ ਹੈ, ਠੀਕ ਹੈ,
ਬੰਦਾ ਆ ਜੇ ਚੋਲੇ, ਕੰਡਾ ਆਪਣੇ ਕੋਲੇ ਪਿਆ, ਧਰ ਕੇ ਦੇਖ ਚੈੱਕ ਕਰ ਸਕਦਾ।
ਠੀਕ ਹੈ ਜੀ।
ਹਾਂਜੀ, ਗਾਂ ਇਹ ਵੀ ਬਹੁਤ ਠੰਡੀ ਸੀ ਬਾਈ।
ਵੀ ਚਾਹੇ ਮਸ਼ੀਨ ਨਾਲ ਚਲੋ, ਬੇਸ਼ੱਕ ਹੱਥੀਂ ਚਲੋ।
ਹਾਂਜੀ, ਇਹ ਕੋਈ ਚੱਕਰ ਨਹੀਂ ਬਾਈ।
ਹਜੇ ਇਹ ਖਾਲੀ ਤਾਂ ਨਹੀਂ ਕੀਤੀ ਵੀਰੇ?
ਹਾਂ, ਇਹ ਖਾਲੀ ਕੀਤੀ ਨਹੀਂ ਜੀ।
ਅੱਛਾ, ਇਹ ਖਾਲੀ ਨਹੀਂ ਹੋਈ ਹੈ ਨਾ, ਇਹਨਾਂ ਦੀ ਚੱਲੀ ਜਾਂਦੀ ਹੈ ਜੀ।
ਹਾਂਜੀ, ਦੂਜਿਆਂ ਦੀ ਚੁਆਈ ਮਿਲਕਿੰਗ ਹੋਈ ਜਾਂਦੀ ਹੈ, ਇਹਦੀ ਹਲੇ ਰਹਿੰਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਇਹ ਤਿੰਨ ਬੈੜਾਂ ਸੇਲ ਹੈ।
ਤੇ ਇਹ ਤਿੰਨ ਵੈੜਾਂ ਜੀ, ਇਹ ਤਿੰਨ ਵੈੜਾਂ ਦੋਸਤੋ। ਤੇ ਇਹਦਾ ਮੁੱਲ ਕੀ ਹੈ ਬਾਈ?
ਇਹਦਾ ਪੰਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ।
ਇਹ ਦੇਣਾ ਪੰਤਾਲੀ ਹਜ਼ਾਰ, ਠੀਕ ਹੈ ਨਾ?
ਹਾਂਜੀ, ਠੰਡੀ ਸੀ ਆ ਬਾਈ ਇਹ।
ਠੀਕ ਹੈ ਦੋਸਤੋ, ਮਾਨ ਤਾਂ ਥੋੜਾ ਬਹੁਤ ਇਹ ਚ ਵੀ ਹੋ ਜਾਊਗਾ, ਠੰਡੀ ਸੀਲ ਹੈ।
ਹਾਂਜੀ, ਦੁੱਧ ਪਲੱਸ ਹੀ ਆ ਬਾਈ ਇਹਦਾ। ਹਾਂਜੀ,
ਤੇ ਦੂਜੇ ਸੂਏ ਵਾਸਤੇ ਦੋਵਾਂ ਦੀ ਏਆਈ ਹੋਈ ਹੈ, ਇੱਕ ਦੀ ਹੋਈ ਨਹੀਂ। ਤੇ ਅਗਲੀ ਬਾਈ?
ਲੈ ਬਸ ਦੇਖਿਓ ਦਲੀਪ ਇਧਰੋਂ ਉੱਤੇ ਨਾ ਚੜ। ਇਹ ਵੀ ਬਾਈ ਦੂਜਾ ਸੂਆ ਸੂਈ ਹੈ, ਹੁਣ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ।
ਅੱਛਾ ਜੀ,
ਨਾ ਬੇਟਾ, ਥੋੜਾ ਉਹ ਚਵਾਈ ਚੱਲੀ ਜਾਂਦੀ ਹੈ ਨਾ, ਤਾਂ ਕਰਕੇ ਹੋ ਜਾਂਦੀ।
ਤਿਆਰ ਹੈ, ਕੋਈ ਨਹੀਂ, ਠੀਕ ਹੈ। ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਹੈ ਹੁਣ ਜੀ।
ਹਾਂਜੀ ਹਾਂਜੀ, ਸੋਲਾਂ ਕਿਲੋ ਮੰਨ ਕੇ ਆਵੇ ਬੰਦਾ, ਕੰਡਾ ਕਰਾ ਕੇ ਤੋਰਾਂਗੇ ਆਪਾਂ ਇੱਥੇ।
ਠੀਕ ਹੈ, ਠੀਕ ਹੈ। ਸੋਲਾਂ ਕਿਲੋ ਦੋਸਤੋ, ਬਰੀਡ ਚੰਗੀ ਦੀਆਂ ਗਾਈਆਂ, ਸੋਲਾਂ ਕਿਲੋ ਦੁੱਧ ਹੁਣ ਤਿਆਰ ਹੈ।
ਹਾਂਜੀ ਹਾਂਜੀ,
ਤੇ ਸੂਈਆਂ ਨੂੰ ਕਿੰਨਾ ਚਿਰ ਹੋਇਆ ਜਿਸ ਕਰਨੇ ਨਾਲ?
ਇਹਨਾਂ ਨੂੰ ਬਾਈ ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਤਿੰਨ ਸਾਢੇ ਤਿੰਨ ਤਿੰਨ ਮਹੀਨੇ ਹੋ ਗਏ ਜੀ।
ਹਾਂਜੀ
ਤੇ ਸੋਹਣਾ ਦੁੱਧ ਹੈ, ਮਤਲਬ ਉਸ ਟਾਈਮ ਦਾ ਫਿਰ ਬਾਈ ਤੇਈ ਲੀਟਰ ਇਹਦਾ ਵੀ ਹੋਊਗਾ।
ਹਾਂਜੀ ਹਾਂਜੀ, ਬਾਈ ਤੇਈ ਲੀਟਰ ਸਾਰੀਆਂ ਗਾਵਾਂ ਥੱਲੇ ਬਾਈ ਬਾਈ ਤੇਈ ਤੇਈ ਲੀਟਰ ਤਿਆਰ ਆ ਬਾਈ।
ਠੀਕ ਹੈ। ਤੇ ਜਿਸ ਕਾਰਨ ਇਹਨੂੰ ਵੇਚ ਆਪਾਂ ਕਿਉਂ ਰਹੇ ਹਾਂ ਫਿਰ?
ਬਾਈ ਬਾਹਰ ਦਾ ਕਰਕੇ ਜੀ।
ਠੀਕ ਹੈ,
ਹਾਂਜੀ, ਕਿਉਂਕਿ ਡੈਡੀ ਤਾਂ ਆਉਂਦੇ ਨਹੀਂ ਫਾਰਮ 'ਚ।
ਹਾਂ, ਠੀਕ ਠੀਕ
ਹਾਂਜੀ, ਹੁਣ ਮੈਂ ਛੋਟੇ ਕੋਲੇ ਜਾ ਰਿਹਾ ਜੀ, ਹੁਣ ਬੰਦਾ ਤਾਂ ਰੱਖਿਆ ਬਟ ਇਹ ਵੀ ਪੂਰਾ ਨਹੀਂ ਕਰਦਾ, ਪੱਲਾ ਪਾਉਂਦਾ, ਹੁਣ ਤੁਹਾਨੂੰ ਪਤਾ ਹੀ ਆਪਦੇ ਬਿਨਾਂ ਕੰਮ ਨਹੀਂ ਲੋਟ ਆਉਂਦਾ, ਹੈਨਾ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਦੋਸਤੋ, ਬਾਈ ਦਾ ਬਾਹਰ ਦਾ ਜਾਣ ਦਾ ਪ੍ਰੋਗਰਾਮ ਹੈ।
ਹਾਂਜੀ,
ਤੇ ਗਾਈਆਂ ਬਹੁਤ ਸੋਹਣੀਆਂ ਦੇਖ ਲਓ, ਚਾਰ ਗਾਈਆਂ ਬਾਈ ਕੋਲੇ। ਤੇ ਉਹਦੀ ਏਆਈ ਹੋਈ ਹੈ ਇਸ ਕਾਰਨ?
ਨਹੀਂ ਜੀ, ਇਹਦੀ ਕਰੀ ਸੀ, ਇਹ ਖਾਲੀ ਹੈ।
ਏਆਈ ਮਤਲਬ ਦੋ, ਠੀਕ ਹੈ, ਉਹ ਵੀ ਮਤਲਬ ਦੁਬਾਰਾ ਉਦੋਂ ਬਾਅਦ ਤਾਰਾਂ ਦੇਗੀ ਹੈ ਨਾ।
ਹਾਂਜੀ, ਇਹ ਤਾਰਾਂ ਦੇ ਗਏ। ਹਾਂਜੀ ਹਾਂਜੀ
ਠੀਕ ਹੈ। ਤੇ ਦੋਸਤੋ ਦੋ ਮਤਲਬ ਤੁਸੀਂ ਚਾਰੇ ਖਾਲੀ ਕਰਕੇ ਹੀ ਲੈਣੀਆਂ ਜਿਹੜੇ ਵੀ ਲੈਣੀਆਂ।
ਹਾਂਜੀ,
ਤੇ ਏਆਈ ਇਹਨਾਂ ਦੇ ਵਿੱਚੋਂ ਦੋਵਾਂ ਦੀ ਹੋਈ ਹੈ, ਤਕਰੀਬਨ ਛੱਬੀ ਸਤਾਈ ਦਿਨ ਦੋਨਾਂ ਨੂੰ ਹੋ ਚੁੱਕੇ ਆ। ਤੇ ਮੁੱਲ ਉਹਦਾ ਬਾਈ?
ਉਹਦਾ ਮੁੱਲ ਮਾਨ ਤਾਂ ਬਵੰਜਾ ਤਰਵੰਜਾ ਬਾਈ, ਮਾਨ ਤਾਨ ਕਰਦੇ ਹਾਂ।
ਠੀਕ ਹੈ, ਠੀਕ ਹੈ,
ਗਾਵਾਂ ਸਾਰੀਆਂ ਠੰਡੀਆਂ ਸੀ।
ਠੀਕ ਹੈ,
ਹਾਂਜੀ, ਹੱਥੀਂ ਚਵਾਈ ਕਰ ਲਓ, ਮਸ਼ੀਨ ਨਾਲ ਕਰ ਲਓ, ਕੋਈ ਦਿੱਕਤ ਨਹੀਂ।
ਠੀਕ ਹੈ। ਉਹ ਤਾਂ ਮਤਲਬ ਦੂਜੇ ਸੂਏ ਸੂਈ ਵੀ ਹੈ ਤੇ ਹੁਣ ਤੀਜੇ ਵਾਸਤੇ ਗੱਭਣ ਹੋ ਗਈ ਅੱਗੇ।
ਦੂਜੇ ਸੂਏ ਸੂਈ ਹੈ ਬਾਈ। ਹਾਂਜੀ ਹਾਂਜੀ, ਦੂਜਾ ਸੂਈ ਹੁਣ ਸੂਈ।
ਠੀਕ ਹੈ ਦੋਸਤੋ, ਦੇਖ ਲਓ ਚਾਰ ਚਾਰੋਂ ਗਾਈਆਂ ਦੇਖੋ ਤੁਸੀਂ। ਤੇ ਵੀਡੀਓ ਆਪਾਂ ਇੱਥੇ ਹੀ ਕਰਾਂਗੇ ਸਮਾਪਤ, ਜ਼ਿਆਦਾ ਲੰਬੀ ਨਹੀਂ ਕਰਾਂਗੇ। ਮੁੱਲ ਵੀ ਵਿੱਚੇ ਹੀ ਕਰਤਾ ਵੀਡੀਓ ਦੇ ਬਾਈ ਨੇ, ਤੇ ਜਾਇਜ਼ ਜਿਹੇ ਮੁੱਲ ਕੀਤੇ ਮੇਰੇ ਖਿਆਲ ਨਾਲ ਦੁੱਧ ਦੇ ਹਿਸਾਬ ਨਾਲ। ਤੇ ਵੀਡੀਓ ਨੂੰ ਆਪਾਂ ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।